ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਅੰਮ੍ਰਿਤਸਰ ਸਰੋਵਰ ਦੀ ਸੇਵਾ 'ਚ ਹਿੱਸਾ। ਜਦ ਮੀਆਂ ਮੀਰ ਵੱਲੋਂ ਨੀਂਹ ਰੱਖਣ ਪਰ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਆਰੰਭ ਹੋਈ ਤਾਂ ਉਸ ਸਮੇਂ ਬਾਬਾ ਬੁੱਢਾ ਜੀ ਗੁਰੂ ਘਰ ਦੀ ਜਗੀਰ, ਜ਼ਮੀਨ ਅਤੇ ਮਾਲ ਡੰਗਰ ਦੀ ਸਾਂਭ ਸੰਭਾਲ ਦੇ ਜ਼ਿੰਮੇਵਾਰ ਥਾਪੇ ਹੋਣ ਕਾਰਨ ਬੀੜ ਸਾਹਿਬ ਰਹਿੰਦੇ ਸਨ। ਪਰ ਅੰਮ੍ਰਿਤਸਰ ਸਰੋਵਰ ਵਰਗੇ ਮਹਾਨ ਤੀਰਥ ਦੀ ਸੇਵਾ ਤੋਂ ਆਪ ਵਿਰਫ ਰਹਿ ਸਕਦੇ ਸਨ? ਆਪ ਜੀ ਨੇ ਬੀੜ ਦੇ ਲਾਗੇ ਚਾਗੇ ਦੀ ਸੰਗਤ ਨੂੰ ਵੀ ਇਕੱਠਿਆਂ ਕੀਤਾ ਅਤੇ ਆਪਣੇ ਪਰਿਵਾਰ ਦੇ ਚਾਰੇ ਪੁੱਤਰਾਂ, ਨੂੰਹਾਂ ਅਤੇ ਪੋਤਰੇ ਪੋਤਰੀਆਂ ਸਮੇਤ ਸੇਵਾ ਲਈ ਪੁੱਜ ਗਏ ਅਤੇ ਆਉਂਦਿਆਂ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿ ਦਿੱਤਾ ਕਿ ਚੜ੍ਹਦੀ ਬਾਹੀ ਵੱਲ ਦੀ ਸੇਵਾ ਉਹਨਾਂ ਲਈ ਰਾਖਵੀਂ ਕਰ ਦਿੱਤੀ ਜਾਵੇ। ਗੁਰੂ ਜੀ ਭਲਾ ਬਾਬਾ ਜੀ ਦੀ ਗੱਲ ਕਦੇ ਮੋੜਦੇ ਸਨ? ਉਹਨਾਂ ਵੱਲੋਂ ਬਾਬਾ ਜੀ ਨੂੰ ਉਹਨਾਂ ਦੀ ਇੱਛਾ ਮੁਤਾਬਕ ਸੇਵਾ ਕਰਨ ਦੀ ਆਗਿਆ ਦੇ ਦਿੱਤੀ। ਬਾਬਾ ਜੀ ਨੇ ਇੱਕ ਬੇਰ ਹੇਠ ਡੇਰਾ ਲਾ ਲਿਆ ਅਤੇ ਦਿਨੇ ਰਾਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਕਰਵਾਉਂਦਿਆਂ ਹੋਇਆਂ ਤਦ ਤੱਕ ਸੇਵਾ ਜਾਰੀ ਰੱਖੀ ਜਦ ਤੱਕ ਸਰੋਵਰ ਮੁਕੰਮਲ ਨਾ ਹੋ ਗਿਆ। ਸਰੋਵਰ ਦੇ ਮੁਕੰਮਲ ਹੋ ਜਾਣ ਪਰ ਬਾਬਾ ਜੀ ਫਿਰ ਗੁਰੂ ਜੀ ਤੋਂ ਆਗਿਆ ਲੈ ਕੇ ਜ਼ਮੀਨ ਤੇ ਮਾਲ ਡੰਗਰ ਦੀ ਸਾਂਭ ਸੰਭਾਲ ਲਈ ਬੀੜ ਸਾਹਿਬ ਜਾ ਪਹੁੰਚੇ। ਇਹ ਬੀੜ ਸਾਹਿਬ ਬਾਅਦ ਵਿੱਚ ਬੀੜ ਬਾਬਾ ਬੁੱਢਾ ਜੀ ਅਖਵਾਈ ਅਤੇ ਅੱਜ ਕੱਲ੍ਹ ਉੱਥੇ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬੜਾ ਆਲੀਸ਼ਾਨ ਗੁਰਦੁਆਰਾ ਤੇ ਸਰੋਵਰ ਹੈ। ਇੱਥੇ ਮਿੱਸੇ ਪ੍ਰਸ਼ਾਦੇ ਤੇ ਲੱਸੀ ਦਿਨ ਰਾਤ ਵਰਤਦੀ ਰਹਿੰਦੀ ਹੈ। ਅੱਜ ਕੱਲ੍ਹ ਚਾਹ ਪ੍ਰਚਲਿਤ ਹੋ ਜਾਣ ਕਾਰਨ ਚਾਹ ਦਾ ਲੰਗਰ ਵੀ ਚੱਲਦਾ ਰਹਿੰਦਾ ਹੈ ਅਤੇ ਲੋਕਾਂ ਵੱਲੋਂ ਸੁੱਖੀ ਜਾਣ ਵਾਲੀ ਹਰ ਸੁੱਖਣਾ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।